ਭਰਾ ਹੋਣਾਂ ਕੋਲ ਆਏ ਸੀ ਇੱਥੇ। ਇੱਥੇ ਆਪਾਂ ਰਾਜਸਥਾਨ ਆਪਣੇ ਡੱਬੇ ਆ ਸ਼ਹਿਦ ਦਾ, ਇੱਥੇ ਵੀ ਆਪਣਾ ਹੁੰਦਾ ਕੰਮ। ਤੇ ਭਾਈ ਹੋਣਾਂ ਕੋਲ ਆਏ ਸੀ ਆਪਾਂ, ਇੱਥੇ ਪਹੁੰਚੇ ਹਾਂ ਤੇ ਭਾਈ ਹੋਣਾਂ ਦਾ ਰੋਡ ਦੇ ਉੱਤੇ ਫਾਰਮ ਵੇਖਿਆ ਸੀ ਆਪਾਂ ਤੇ ਵਧੀਆ ਲੱਗਾ ਇਹਨਾਂ ਦਾ ਸਿਸਟਮ, ਤੇ ਤਾਂ ਕਰਕੇ ਭਾਈ ਦੀ ਆਪਾਂ ਆਖਿਆ ਵੀਡੀਓ ਬਣਾਉਂਦੇ ਆ। ਹੋਰ ਭਾਈ, ਤੁਸੀਂ ਦੱਸੋ ਆਪਣਾ ਏਰੀਆ ਤੇ ਨਾਂ ਤੇ ਆਪਣਾ ਸਾਰਾ ਕੁਝ।
ਬਈ ਆਪਣਾ ਗੰਗਾ ਨਗਰ ਏਰੀਆ ਜੀ। ਹਾਂਜੀ। ਫਾਜ਼ਿਲ ਸ਼ਹਿਰ ਮਟੀਲੀ ਮੰਡੀ ਰਹਿ ਜਾਂਦੀ ਹੈ। ਆਪਣਾ ਦੇਸੀ ਕੜਕਨਾਥ ਦਾ ਇਹਦਾ 14 ਸਾਲ ਦਾ ਪੁਰਾਣਾ ਕੰਮ ਆਪਣਾ।
ਨਾਂ ਕੀ ਆਪਣਾ ਭਾਈ?
ਆਪਣਾ ਦੀਪ ਸੰਧੂ ਹੈ ਜੀ।
ਹਾਂਜੀ, ਹਾਂਜੀ। ਤੇ ਭਰਾ ਹੋਣਾਂ ਕੋਲ ਆਏ ਸੀ ਇੱਥੇ, ਤੇ ਅੱਜ ਪੁੱਛਦੇ ਆ ਭਾਈ ਹੋਣਾਂ ਕੋਲ ਫਾਰਮ ਬਾਰੇ ਪੁੱਛਦੇ ਆ, ਸਾਰੇ ਫਾਰਮ ਦੀ ਡਿਟੇਲ ਪੁੱਛਦੇ ਆ। ਆਪਾਂ ਨੂੰ ਭਾਈ ਕਿੰਨੇ ਸਾਲ ਹੋ ਗਏ ਆ? 15 ਸਾਲ?
ਬਾਈ ਜੀ, ਆਪਾਂ ਨੂੰ 14 ਸਾਲ ਹੋ ਗਏ, 14ਵਾਂ ਸਾਲ ਲੱਗ ਗਿਆ ਜੀ। ਹਾਂਜੀ। ਆਪਣਾ ਗੰਗਾ ਨਗਰ ਦੇ ਵਿੱਚ ਇੱਥੇ ਫੀਡ ਦਾ ਮੇਨ ਹੋਲਸੇਲਰ। ਹਾਂਜੀ। ਵਿਦ ਵੈਂਕੀ ਮੈਡੀਸਿਨ ਹੈ ਟੋਟਲ। ਆਪਾਂ ਪੋਲਟਰੀ ਫਾਰਮ ਕਰਾਉਣੇ ਵੀ ਆ। ਹਾਂਜੀ, ਹਾਂਜੀ। ਕੋਈ ਚਿਕਸ ਪਾਉਂਦਾ ਜਾਂ ਫਾਰਮ ਕਰਨਾ ਹੈ। ਹਾਂਜੀ। ਇੱਥੋਂ ਆਪਾਂ ਨੂੰ ਸੰਗਰੀਆ ਗੰਗਾ ਨਗਰ ਦੇ ਵਿਚਾਲੇ ਆ ਜਾਂਦਾ ਆਪਣਾ ਫਾਰਮ।
ਹਾਂਜੀ, ਹਾਂਜੀ।
ਹਨੂਮਾਨਗੜ੍ਹ ਏਰੀਏ ਦੇ ਵਿੱਚ ਜੀ।
ਹਾਂਜੀ।
ਹਾਂਜੀ।
ਤੇ ਇਹ ਆਪਣਾ ਮਤਲਬ ਤੁਸੀਂ ਕਾਹਦਾ ਕੰਮ ਆਪਣਾ, ਮੀਟ ਦਾ ਕਿ ਆਂਡੇ ਦਾ ਕੰਮ ਹੈ?
ਨਹੀਂ ਬਈ, ਆਪਣਾ ਸਾਫ ਸੁਥਰਾ ਹੈ, ਇਕੱਲਾ ਬੱਚਾ ਪਾਉਣੇ ਆ ਅਗਾਂਹ ਫਾਰਮ ਔਰ ਐਗ ਦਾ ਕੰਮ ਹੈ ਜ਼ਿਆਦਾ।
ਅੱਛਾ, ਆਪਣੀ ਹੈਚਰੀ ਵੀ ਆਪਣੀ ਹੈ?
ਹਾਂ, ਹਾਂ, ਆਪਣਾ ਐਗ ਦਾ ਕੰਮ ਹੈ ਜੀ।
ਕਿੰਨੀ ਹੈ ਹੈਚਰੀ, ਮਤਲਬ ਹੈਚਰੀ ਕੈਪੈਸਿਟੀ ਕਿੰਨੀ ਆ?
ਜ਼ਿਆਦਾ ਨਹੀਂ, ਆਪਣੇ ਕੋਲ 6-7 ਹਜ਼ਾਰ ਬੱਚਾ ਪਿਆ ਹੁੰਦਾ, ਅਵੇਲੇਬਲ ਹੁੰਦਾ ਦੂਜੇ ਮਹੀਨੇ ਤੋਂ ਲੈ ਕੇ ਅੱਠਵੇਂ ਮਹੀਨੇ ਤੱਕ।
ਹਾਂਜੀ, ਹਾਂਜੀ।
ਹਾਂਜੀ, ਆਪਣੇ ਕੋਲ ਬੱਚਾ ਪਿਆ ਹੁੰਦਾ ਇਸ ਟਾਈਮ।
ਤੇ ਆਂਡੇ ਦੀ ਕਿੱਦਾਂ ਡਿਮਾਂਡ ਭਾਈ ਇੱਥੇ, ਵਧੀਆ ਹੈ?
ਡਿਮਾਂਡ ਹੀ, ਹਾਂਜੀ, ਆਪਣਾ ਅਗਾਂਹ ਸੂਰਤਗੜ੍ਹ, ਪੱਕਾ ਸਹਾਰਨਾ ਇੱਥੇ।
ਹੋਲਸੇਲ ਕਰਦੇ ਨਾ ਤੁਸੀਂ?
ਹੋਲਸੇਲ ਦਾ ਜ਼ਿਆਦਾ ਕੰਮ ਹੈ ਜੀ।
ਅੱਛਾ, ਅੱਛਾ ਜੀ। ਹਾਂ। ਕੀ ਰੇਟ ਚੱਲਦਾ ਆਪਣੇ?
ਆਪਣਾ ਜੀ ਰੇਟ ਅਲੱਗ-ਅਲੱਗ ਹੁੰਦਾ ਜੀ, 250 ਤੋਂ ਚਾਲੂ ਹੋ ਜਾਂਦਾ, ਲਮਸਮ ਸੀਜ਼ਨ ਤੇ ਜਾ ਵੜਦਾ 400 ਤੱਕ ਚਲਾ ਜਾਂਦਾ ਜੀ।
ਤੇ ਫਿਰ ਜਿੱਦਾਂ ਹੁਣ ਮਾਰਚ ਤੋਂ ਬਾਅਦਾਂ ਫਿਰ ਤੁਸੀਂ ਬੱਚਾ ਸੇਲ ਕਰਦੇ, ਫਿਰ ਉਸ ਤੋਂ ਬਾਅਦਾਂ ਫਿਰ ਸੀਜ਼ਨ ਦਾ ਕੀ ਕਰਦੇ?
ਸੀਜ਼ਨ ਦਾ ਜੀ ਆਪਾਂ ਨੂੰ ਜ਼ਿਆਦਾਤਰ ਐਗ ਦਾ ਹੁੰਦਾ, ਨੌਵੇਂ ਮਹੀਨੇ 'ਚ ਚਾਲੂ ਹੋ ਜਾਂਦਾ ਜੀ। ਔਰ ਆਪਣੇ ਕੋਲ ਫਿਰ ਐਗ ਦਾ ਕੰਮ ਹੋ ਜਾਂਦਾ, ਫਿਰ ਚਿਕਸ ਦਾ ਕੰਮ ਹੋ ਜਾਂਦਾ।
ਮੁਰਗੀ ਕਿੰਨੀ ਆਪਣੇ ਕੋਲ ਭਾਈ?
ਆਪਣੇ ਕੋਲ 7000 ਦਾ ਜੀ ਫਾਰਮ ਹੈ ਇਸ ਟਾਈਮ।
ਅੱਛਾ ਜੀ।
ਹਾਂਜੀ।
ਤੇ ਇਹ ਡਿਮਾਂਡ ਇਹਦੀ ਕਿੱਦਾਂ, ਮਤਲਬ ਵੀ ਵਧੀਆ ਪੂਰੀ ਹੋਈ ਜਾਂਦੀ ਆ?
ਡਿਮਾਂਡ ਬਾਈ ਜੀ ਬਹੁਤ ਵਧੀਆ ਜੀ, ਆਪਣਾ 14 ਸਾਲ ਮਤਲਬ ਕਿ ਇਸ ਚੀਜ਼ 'ਚ ਮਿਹਨਤ ਕਰਦੇ ਨੂੰ ਹੋ ਗਏ।
ਹਾਂਜੀ, ਹਾਂਜੀ।
ਔਰ ਸਾਫ ਸੁਥਰਾ, ਕੋਈ ਆਪਣਾ ਕਟਿੰਗ ਵਟਿੰਗ ਵਾਲਾ ਕੰਮ ਨਹੀਂ ਹੈਗਾ।
ਆਹੋ, ਨਹੀਂ, ਨਹੀਂ, ਚਲੋ ਵਧੀਆ, ਵਧੀਆ ਭਾਈ, ਵਧੀਆ। ਉਦਾਂ ਵੀ ਤੁਹਾਡਾ ਇੱਥੋਂ ਦਿਖਣ ਡਿਆ ਸੀ ਆਪਣਾ, ਰੋਡ ਤੇ ਆਪਾਂ ਲੰਘੇ ਆ, ਵਧੀਆ ਲੱਗਾ। ਮੈਂ ਤਾਂਹੀਓ ਆਖਿਆ ਭਾਈ ਹੋਣਾਂ ਕੋਲ ਬਣਾ ਕੇ ਜਾਂਦੇ ਵੀਡੀਓ। ਤੇ ਬਾਕੀ ਚਲੋ ਵਧੀਆ ਲੱਗਾ। ਬਾਕੀ ਇਹ ਹੈ ਕਿ ਭਾਈ ਜਿੱਦਾਂ ਇਹਦੀ ਕਿੱਦਾਂ ਇਨਕਮ ਉਨਕਮ ਕਿੱਦਾਂ ਵਾ, ਸਾਲ ਦਾ ਕਿੱਦਾਂ?
ਇਨਕਮ ਬਹੁਤ ਵਧੀਆ ਵੀਰੇ, ਠੀਕ ਹੈ, ਆਪਾਂ ਨੂੰ ਸਟੇਬਲ ਸਟੈਂਡ ਕੀਤਾ ਹੋਇਆ। ਪਹਿਲਾਂ ਆਪਾਂ ਸਰਵਿਸ ਦੀ ਤਿਆਰੀ ਕਰਦੇ ਸੀ।
ਅੱਛਾ, ਪਹਿਲਾਂ ਕੀ ਕੰਮ ਕਰਦੇ ਸੀ?
ਸਰਵਿਸ ਦੀ ਤਿਆਰੀ ਕਰ ਰਹੇ ਸੀ ਆਪਾਂ।
ਅੱਛਾ ਜੀ।
ਐਗਜ਼ਾਮ ਵਗੈਰਾ ਦਿੱਤੇ, ਨਹੀਂ ਸੈੱਟ ਬੈਠਾ ਜੀ।
ਅੱਛਾ, ਅੱਛਾ।
ਹਾਂ, ਤੇ ਹਾਂਜੀ, ਹੁਣ ਆਪਣੇ ਕੋਲ ਫਾਰਮ ਦਾ ਟੋਟਲ A to Z, ਮਤਲਬ ਫਾਰਮਿੰਗ ਜੋ ਕਰਨਾ ਚਾਹੁੰਦਾ ਭਰਾ, ਹਾਂਜੀ।
ਚਲੋ ਵਧੀਆ, ਵਧੀਆ।
ਮੰਨ ਲਓ A to Z ਇਹਦੇ ਇਕਵਿਪਮੈਂਟ ਹੋ ਗਏ।
ਹਾਂਜੀ, ਤੁਸੀਂ ਆਹ ਰੱਖੇ ਆ ਨਾ, ਫੀਡਰ ਵੀ ਰੱਖੇ, ਡਰਿੰਕਰ ਵੀ ਰੱਖੇ, ਸਾਰਾ ਕੁਝ ਹਨਾ ਰੱਖੇ ਆ।
ਔਰ ਜੇ ਹਾਂਜੀ, ਹਾਂਜੀ, ਸਾਰਾ ਕੁਝ ਹੈ।
ਇਹ ਵੀ ਸੇਲ ਕਰਦੇ ਨੇ? ਫੀਡ ਦਾ ਵੀ ਕੰਮ ਕਰਦੇ?
ਇਕਵਿਪਮੈਂਟ, ਹਾਂ, ਆਪਣੇ ਕੋਲ ਸਕਾਈਲਾਰਕ ਗੋਦਰੇਜ ਕੰਪਨੀ ਦੀ ਆਪਣੇ ਕੋਲ ਹੈ ਔਰ ਵਧੀਆ ਵਾਜਿਬ ਰੇਟਾਂ ਤੇ ਹੈ।
ਅੱਛਾ ਜੀ।
ਕੋਈ ਮੰਨ ਲਓ ਕਿ ਜ਼ਿਆਦਾ ਮੰਨ ਲਓ ਕਿ ਰਿਟੇਲ ਵਾਲਾ ਸਿਸਟਮ ਨਹੀਂ ਹੈ, ਹੋਲਸੇਲ ਤੇ ਹੀ ਆਪਾਂ ਨੂੰ ਦਿੰਦੇ ਆਪਾਂ।
ਅੱਛਾ ਜੀ।
ਉਹ ਕੋਈ ਕਿਸੇ ਭਰਾ ਨੇ ਫਾਰਮ ਕਰਨਾ ਚਾਹੁੰਦਾ, ਕੋਈ ਬੱਚਿਆਂ ਦਾ ਜਾਂ ਕਿਸੇ ਆਪਾਂ ਨੂੰ ਸੂਰਤਗੜ੍ਹ ਏਰੀਏ ਦੇ ਵਿੱਚ ਹੋ ਗਏ, ਪੀਲੀਬੰਗਾ, ਹਨੂਮਾਨਗੜ੍ਹ, ਗੰਗਾਨਗਰ ਏਰੀਆ ਹੋ ਗਿਆ, ਘੜਸਾਣੇ ਤੀਕਰ।
ਹਾਂਜੀ, ਹਾਂਜੀ।
ਆਪਣੀ ਸੁਵਿਧਾ ਹੈਗੀ ਹੈ, ਪਹੁੰਚ ਵੀ ਕਰਦੇ ਹਾਂ ਆਪਾਂ।
ਠੀਕ, ਤੇ ਤੁਸੀਂ ਟ੍ਰੇਨਿੰਗ ਵੀ ਦਿੰਦੇ ਨਾਲ ਜਦੋਂ ਜਿਹਨੂੰ ਬੱਚਾ
ਟ੍ਰੇਨਿੰਗ ਦੂਜੇ ਮਹੀਨੇ ਚਾਲੂ ਹੋਇਆ, ਟੋਟਲ ਡਾਕਟਰੀ ਤੀਕਰ ਦੀ ਆਪਣੀ ਜ਼ਿੰਮੇਵਾਰੀ ਹੁੰਦੀ।
ਅੱਛਾ ਜੀ।
ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਜੇ ਆਪਾਂ ਨੂੰ ਜਿੰਨਾ ਆਪਾਂ ਨੂੰ ਨੌਲੇਜ ਹੈ, ਓਨਾ ਆਪਾਂ ਦੱਸਦੇ ਹਾਂ।
ਤੇ ਜਿੰਨਾ ਟਾਈਮ ਤੁਹਾਨੂੰ ਹੋ ਗਿਆ, ਇੰਨਾ ਟਾਈਮ ਹੈ ਨਾ ਵੀ ਕੰਮ ਕਰਦੇ ਨੂੰ, ਇਹਦੇ ਵਿੱਚ ਤੁਹਾਨੂੰ ਕੋਈ ਆਈ ਕਿ ਕੋਈ ਵੱਡੀ ਬਿਮਾਰੀ ਵੀ ਆਈ ਇਹਦੇ ਵਿੱਚ ਤੁਹਾਨੂੰ ਪੋਲਟਰੀ ਲਾਈਨ 'ਚ?
ਵੇਖੋ ਜੀ, ਹੈ ਸਿੱਖੇ ਦਾ ਘਾਟਾ ਪੈ ਪੈ ਕੇ ਸਿੱਖਦੇ ਆ, ਐਵੇਂ ਕਹਿ ਦਈਏ ਆਪਾਂ, ਆਪਾਂ ਨੂੰ ਵੀ ਬਥੇਰੇ ਲੱਗੇ ਹੋਏ ਆ। ਔਰ ਹੁਣ
ਕਿਹੜੀ ਸਭ ਤੋਂ ਵੱਡੀ ਬਿਮਾਰੀ ਇਹਦੇ 'ਚ ਕਿਹੜੀ ਆਉਂਦੀ?
ਵੇਖੋ ਜੀ, ਇਹ ਛੇਵੇਂ ਸੱਤਵੇਂ ਮਹੀਨੇ ਦੇ ਵਿੱਚ ਜਦੋਂ ਹਿਊਮਿਡਿਟੀ ਹੁੰਦੀ ਹੈ ਨਾ, ਉਦੋਂ ਜ਼ਿਆਦਾ ਜਾਨਵਰ ਮੋਰਟੈਲਿਟੀ ਹੁੰਦੀ ਆ।
ਅੱਛਾ ਜੀ।
ਹਾਂ, ਉਦਾਂ ਦਾ ਜ਼ਿਆਦਾ ਇੰਨਾ ਜ਼ਿਆਦਾ ਬਿਮਾਰੀ ਦਾ ਨਹੀਂ ਰਹਿੰਦਾ ਦੇਸੀ ਦੇ ਵਿੱਚ ਪ੍ਰਕੋਪ।
ਹਾਂਜੀ, ਹਾਂਜੀ।
ਹਾਂ, ਵੈਕਸੀਨ ਪੂਰੀ ਹੁੰਦੀ ਹੈ, ਵੈਕਸੀਨ ਕਰਕੇ ਦਿੰਦੇ ਆਪਾਂ।
ਅੱਛਾ ਜੀ।
ਹਾਂ, ਕੋਈ ਵੀ ਕਿਸੇ ਭਰਾ ਨੇ।
ਸਾਰੀਆਂ ਵੈਕਸੀਨਾਂ ਕਰਦੇ?
ਹਾਂ, ਟੋਟਲ, ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਇੱਥੇ ਜਿਹੜੇ ਵੀ ਆਪਣੇ ਭੈਣ ਭਰਾ ਰਾਜਸਥਾਨ ਦੇ ਆ, ਜਿਨ੍ਹਾਂ ਨੇ ਆਂਡੇ ਲੈਣੇ, ਬੱਚੇ ਲੈਣੇ ਆ, ਭਰਾ ਉਹਨਾਂ ਨੂੰ ਕਰ ਲਓ ਕੰਟੈਕਟ। ਭਾਈ, ਆਪਣਾ ਨੰਬਰ ਦੱਸ ਦਿਓ ਮਾੜਾ ਜਿਹਾ।
ਆਪਣਾ ਜੀ 9660008334।
ਤੇ ਏਰੀਆ ਦੱਸ ਦਿਓ।
ਏਰੀਆ ਆਪਣਾ ਜੀ ਗੰਗਾਨਗਰ ਏਰੀਆ ਹੈ, ਗੰਗਾਨਗਰ ਜ਼ਿਲ੍ਹੇ ਦੇ ਵਿੱਚ ਅਬੋਹਰ ਵੀ ਨੇੜੇ ਪੈਂਦਾ ਆਪਾਂ ਨੂੰ।
ਹਾਂਜੀ।
ਔਰ ਹਨੂਮਾਨਗੜ੍ਹ, ਪੀਲੀਬੰਗਾ, ਸੰਗਰੀਆ, ਇਹਦੇ ਵਿਚਾਲੇ ਆ ਜਾਂਦਾ ਜੀ ਆਪਣਾ ਸਾਦੁਲਸ਼ਹਿਰ ਮਟੀਲੀ ਮੰਡੀ।
ਬਾਕੀ ਕਰ ਲਓ ਭਰਾ ਹੋਣਾਂ ਨਾਲ ਕੰਟੈਕਟ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।